Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਅਤੇ ਮਿਡ ਡੇ ਮੀਲ ਅਤੇ ਸਫਾਈ ਵਰਕਰ ਯੂਨੀਅਨ ਪੰਜਾਬ ਦੀ ਇੱਕ ਸਾਂਝੀ ਆਗੂਆਂ ਦੀ ਮੀਟਿੰਗ ਦਫ਼ਤਰ ਜੀਟੀ ਰੋਡ ਅੰਮ੍ਰਿਤਸਰ ਡੀਲਕਸ ਪੁਲੀ ਬਟਾਲਾ ਵਿਖੇ ਹੋਏ, ਜਿਸ ਵਿੱਚ ਆਗੂਆਂ ਨੇ ਸਾਂਝੇ ਤੌਰ ਤੇ ਕਈ ਅਹਿਮ ਫੈਸਲੇ ਲਏ, ਜਿਸ ਨੂੰ ਸੰਬੋਧਨ ਕਰਦਿਆਂ ਯੂਨੀਅਨ ਦੇ ਜਨਰਲ ਸਕੱਤਰ ਮਾਝਾ ਜ਼ੋਨ ਮਨਜੀਤ ਰਾਜ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਮੈਂ ਮਨਜੀਤ ਰਾਜ ਬਟਾਲਾ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦਾ ਮਾਝੇ ਜ਼ੋਨਲ ਜਨਰਲ ਸੈਕਟਰੀ। ਅੱਜ ਮਜ਼ਦੂਰ ਮੁਕਤੀ ਮੋਰਚੇ ਦੇ ਮੈਂਬਰ ਆਗੂਆਂ ਸਾਹਿਬਾਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ, ਜਿਸ ਪੰਜਾਬ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਰੋਸ ਵੀ ਪ੍ਰਗਟ ਕੀਤਾ ਵਰਕਰਾਂ ਨੇ, ਜਿਸ ਵਿੱਚ ਲੰਮੇ ਸਮਾਂ ਤੋਂ ਲਟਕਦੀਆਂ ਮੰਗਾਂ ਜਿਵੇਂ ਗਰੀਬਾਂ ਦਾ ਕਰਜ਼ਾ ਮਾਫੀ, ਬੇਜ਼ਮੀਨਿਆਂ ਲਈ ਜ਼ਮੀਨ, ਪਿੰਡਾਂ 'ਚ ਮਨਰੇਗਾ, ਭਗਵੰਤ ਮਾਨ ਸਰਕਾਰ ਦਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ, ਕੋਈ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਨਾ ਹੋਣ ਦੇ ਪੱਖੋਂ ਕਰਕੇ ਰੋਸ ਪ੍ਰਗਟ ਵੀ ਕੀਤਾ। ਅਸੀਂ ਦੱਸਣਾ ਚਾਹੁੰਦੇ ਹਾਂ ਕਿ 14 ਤਰੀਕ ਨੂੰ, 14 ਦਸੰਬਰ ਨੂੰ ਪੰਜਾਬ ਸਰਕਾਰ ਕੇਂਦਰ ਸਰਕਾਰ ਦੇ ਖਿਲਾਫ ਕਰਜ਼ਾ ਮੁਕਤੀ, ਰੁਜ਼ਗਾਰ ਪ੍ਰਾਪਤੀ, ਜ਼ਮੀਨ ਪ੍ਰਾਪਤੀ ਦੇ ਲਈ ਜਿਹੜੀ ਰੈਲੀ ਕੀਤੀ ਜਾ ਰਹੀ ਆ ਵੀ ਗਰੀਬਾਂ ਦਾ ਕਰਜ਼ਾ ਮਾਫ ਕਰੋ, ਕਿਉਂਕਿ ਜਦੋਂ ਦੀ ਭਗਵੰਤ ਮਾਨ ਸੱਤਾ ਤੇ ਸਰਕਾਰ ਆਈ ਆ, ਗਰੀਬ ਵਰਗ ਨੂੰ 1 ਰੁਪਈਏ ਦਾ ਫਾਇਦਾ ਨਹੀਂ ਹੋਇਆ। ਭਗਵੰਤ ਮਾਨ ਸਾਹਿਬ ਵੱਡੇ ਵੱਡੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਮੋਦੀ ਵਾਂਗਾ ਮੋਦੀ ਦੀ ਬੀ ਟੀਮ ਦੇ ਖਿਲਾੜੀ ਬਣ ਰਹੇ ਨੇ। ਇਸ ਕਰਕੇ ਇਹ ਨਹੀਂ ਚੱਲੇਗਾ। ਦੱਸਣਾ ਚਾਹੁੰਦੇ ਹਾਂ ਕਿ ਗਰੀਬ ਲੋਕ ਜਿਹੜੇ ਕਰਜ਼ੇ ਦੇ ਜਾਲ ਦੇ ਵਿੱਚ ਫਸੇ ਹੋਏ ਨੇ, ਅੱਜ ਮੰਗ ਕਰਦੇ ਨੇ ਕਿ ਸਾਡਾ ਕਰਜ਼ਾ ਮਾਫ ਕਰੋ, ਪਿੰਡਾਂ ਸ਼ਹਿਰਾਂ 'ਚ ਲੋਕਾਂ ਨੂੰ ਰੁਜ਼ਗਾਰ ਦਿਓ, ਚੰਗੀ ਸਿੱਖਿਆ ਦਿਓ, ਸਹੂਲਤ, ਚੰਗੀ ਸਿਹਤ ਸਿੱਖਿਆ ਸਹੂਲਤ ਦਿਓ। ਜੇ ਤੁਸੀਂ ਇਹ ਲੋਕ ਨਹੀਂ ਕਰ ਸਕਦੇ ਤੇ ਆਪਣੇ ਆਪਣੇ ਰਾਜ ਭਾਗ ਤੋਂ ਅਸਤੀਫਾ ਦੇ ਦਿਓ। ਸਾਡੀ ਅੱਜ ਮੀਟਿੰਗ ਆ, ਆਗੂ ਸਾਡੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਜਿਹੜੇ ਆਏ ਹੋਏ ਨੇ। ਅਸੀਂ ਅੱਜ ਇੱਕ ਫੈਸਲਾ ਲਿਆ ਵਾ ਕਿ 14 ਤਰੀਕ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਮਿਡ ਡੇ ਮੀਲ ਵਰਕਰ ਵੀ ਉਹਦੇ ਵਿੱਚ ਕਾਫੀ ਸ਼ਾਮਲ ਹੋਣਗੇ, ਸਕੂਲਾਂ ਦੇ ਕੁੱਕ, ਤੇ ਅਸੀਂ ਵੱਡਾ ਮੁਜ਼ਾਹਰਾ ਕਰਾਂਗੇ। ਧੰਨਵਾਦ।